Hello guys, welcome to my new vlog. ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ। ਆਹ ਦੇਖੋ, ਇਹਨੇ ਮੈਨੂੰ ਆਪਣੀ ਗੋਦੀ 'ਚ ਬਿਠਾਇਆ ਹੋਇਆ, ਕਹਿੰਦੀ ਮੇਰੀ ਗੋਦੀ 'ਚ ਬੈਠੋ।
ਗੋਦੀ ਵਿੱਚ ਬਿਠਾ ਲਓ।
ਸਵੇਰੇ ਸਵੇਰੇ। ਆਹ ਦੇਖੋ, ਆਹ ਬੈਠੀ। ਇਹ ਪੁੱਠੇ ਕੰਮ ਕਰਦੀ ਸਾਰੇ।
ਗਾਇਸ, ਅੱਜ ਮੈਂ ਤੁਹਾਨੂੰ ਨਾ ਮਤਲਬ ਕਿ ਜਿੰਨੇ ਲੋਕਾਂ ਨੇ ਸਾਰਿਆਂ ਨੇ ਕੱਲ੍ਹ ਦੀ ਵੀਡੀਓ ਤੇ ਕਮੈਂਟ ਵਗੈਰਾ ਕੀਤੇ ਆ, ਸਭ ਕੁਝ ਕੀਤਾ, ਤੇ ਅੱਜ ਆਪਾਂ ਉਹਨਾਂ ਦਾ ਨਾਂ ਲਵਾਂਗੇ।
ਕੱਲ੍ਹ ਦੀ ਵੀਡੀਓ ਤੇ।
ਤੇ ਪਲੀਜ਼ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਤੁਸੀਂ ਵੀਡੀਓ ਐਂਡ ਤੱਕ ਨਹੀਂ ਦੇਖਦੇ ਹੋ, ਦੇਖਿਆ ਕਰੋ ਪਲੀਜ਼।
ਤੁਹਾਡੇ ਸਾਰਿਆਂ ਦੇ ਕਮੈਂਟਾਂ ਦਾ Reply ਕਰਾਂਗੇ।
ਹਾਂ।
ਠੀਕ ਹੈ ਜੀ।
Reply ਕਰਨਾ ਵਾ। ਗਾਇਸ, ਮੈਂ ਤੁਹਾਨੂੰ ਕਹਿ ਰਹੀ ਹਾਂ ਕਿ ਸਾਡੀ ਵੀਡੀਓ 'ਚ ਜਿਨ੍ਹਾਂ ਨੇ ਪਹਿਲਾ ਕਮੈਂਟ ਕੀਤਾ, ਉਹਨਾਂ ਦਾ ਨਾਮ ਹੈ ਪੂਜਾ ਸਚਦੇਵਾ, ਤੇ ਉਹਨਾਂ ਨੇ ਲਿਖਿਆ ਵਾ ਵੈਰੀ ਨਾਈਸ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਇੱਦਾਂ ਹੀ ਮੇਰੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਦੇ ਰਹੋ, ਸਾਨੂੰ ਸਪੋਰਟ ਕਰਦੇ ਰਹੋ, ਇੱਦਾਂ ਹੀ ਮਤਲਬ ਸਾਨੂੰ ਅੱਗੇ ਵਧਾਉਂਦੇ ਰਹੋ। ਹੁਣ ਆਪਾਂ ਦੂਸਰਾ ਕਮੈਂਟ ਦੱਸਣ ਜਾ ਰਹੇ ਹਾਂ, ਤੇ ਜਿਨ੍ਹਾਂ ਨੇ ਦੂਸਰਾ ਕਮੈਂਟ ਲਿਖਿਆ ਵਾ, ਉਹਨਾਂ ਦਾ ਨਾਂ
ਅਵਤਾਰ ਸਿੰਘ।
ਉਹਨਾਂ ਦਾ ਨਾਂ ਅਵਤਾਰ ਸਿੰਘ ਜੀ ਹੈਗਾ, ਤੇ ਉਹਨਾਂ ਨੇ ਕੀ ਲਿਖਿਆ ਕਿ ਘਰ ਵਾਲੇ ਨੂੰ ਸੂਟ ਲੈ ਦਿਓ। ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਮੇਰਾ ਸਪੋਰਟ ਲੈਣ ਲਈ। ਤੁਸੀਂ ਮੇਰੇ ਹਸਬੈਂਡ ਨੂੰ ਇਹ ਗੱਲ ਕਹੀ ਆ ਤੇ ਉਹ ਜ਼ਰੂਰ ਸੂਟ ਮੈਨੂੰ ਲੈ ਕੇ ਦੇਣਗੇ। ਤੇ ਤੁਸੀਂ ਇੱਦਾਂ ਹੀ ਕਹਿੰਦੇ ਰਹੇ ਤਾਂ ਹੀ ਉਹ ਸੂਟ ਲੈ ਕੇ ਦੇਣਗੇ, ਤਾਂ ਫਿਰ ਬੈਠਾ ਰਹਿਣਾ। ਔਰ ਵੈਸੇ ਵੀ ਇਹ ਗੱਲ ਤੁਸੀਂ ਸਹੀ ਕਹੀ ਹੈ ਕਿ ਘਰ ਵਾਲੀ ਖੁਸ਼ ਤਾਂ ਸਾਰਾ ਘਰ ਖੁਸ਼, ਇਹ ਸਹੀ ਗੱਲ ਹੈ ਤੁਹਾਡੀ। ਤੀਸਰਾ ਕਮੈਂਟ ਹੈਗਾ ਪ੍ਰਿੰਸ ਗਿੱਲ ਦਾ, ਤੇ ਉਹਨਾਂ ਨੇ ਲਿਖਿਆ ਵਾ ਕਿ ਕੱਲ੍ਹ ਅਸੀਂ ਉਹਨਾਂ ਦੀ ਮਤਲਬ ਆਪਣੀ ਵੀਡੀਓ 'ਚ ਉਹਨਾਂ ਦਾ ਨਾਮ ਬੋਲਿਆ ਸੀ ਕਿ ਉਹ ਮਤਲਬ ਕਿ ਉਹ ਬਣਾਉਂਦੇ ਮੋਹਾਲੀ ਦੇ ਨੇ।
ਮੋਹਾਲੀ ਦੇ ਨੇ। ਭੇਲਪੁਰੀ ਚਲਾਉਂਦੇ ਨੇ।
ਭੇਲਪੁਰੀ ਚਲਾਉਂਦੇ, ਤਾਂ ਉਹਨਾਂ ਨੂੰ thank you ਲਿਖਿਆ ਵਾ, ਤੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਸਾਨੂੰ ਕਮੈਂਟ ਕਰਨ ਲਈ। ਤੇ ਇੱਦਾਂ ਹੀ ਪਲੀਜ਼ ਸਪੋਰਟ ਕਰਦੇ ਰਹੋ ਅੱਗੇ ਤੱਕ, ਤੇ ਅੱਗੇ ਵੀਡੀਓ ਸ਼ੇਅਰ ਜ਼ਰੂਰ ਕਰਿਓ ਪ੍ਰਿੰਸ ਗਿੱਲ ਜੀ, ਪਲੀਜ਼। ਗਾਇਸ, ਤੀਜਾ ਕਮੈਂਟ, ਉਹ ਚੌਥਾ ਕਮੈਂਟ ਹੈਗਾ ਕੁਲਦੀਪ ਕੌਰ ਦਾ, ਤੇ ਉਹਨਾਂ ਨੇ ਕਿਹਾ ਵਾ ਕਿ ਸਾਡੇ ਉੱਥੇ ਦੇਵੀ ਮੰਦਿਰ ਕਿਹੜਾ ਹੈ ਤੇ
ਦੇਵੀ ਤਲਾਬ ਮੰਦਿਰ ਆ ਜਲੰਧਰ ਦੇ ਵਿੱਚ, ਘੁੰਮਣ ਜ਼ਰੂਰ ਆਇਓ।
ਹਾਂ, ਤੇ ਉੱਥੇ ਅਸੀਂ ਆਵਾਂਗੇ ਜ਼ਰੂਰ ਜੀ, ਰੱਬ ਨੇ ਚਾਹਿਆ। ਜੇ ਤੁਸੀਂ ਸਪੋਰਟ ਕਰਦੇ ਰਹੋਗੇ ਤਾਂ ਅਸੀਂ ਸਾਰਿਆਂ ਦੇ ਕੋਲ ਆਵਾਂਗੇ। ਸਾਰੇ ਜਿੰਨੇ ਵੀ ਕਮੈਂਟ ਕੀਤੇ, ਸਾਰਿਆਂ ਦੇ ਕੋਲ ਆਵਾਂਗੇ। ਤੇ ਪਲੀਜ਼ ਇੱਦਾਂ ਹੀ ਸਪੋਰਟ ਕਰਦੇ ਰਹੋ ਤਾਂ ਅਸੀਂ ਜ਼ਰੂਰ ਆਵਾਂਗੇ। ਗਾਇਸ, ਪੰਜਵਾਂ ਕਮੈਂਟ ਹੈਗਾ ਕ੍ਰਿਸ਼ੂ ਦਾ ਸ਼ਿਮਲੇ ਤੋਂ, ਤੇ ਉਹ ਮੇਰਾ ਭਾਂਜਾ ਹੈ ਕ੍ਰਿਸ਼ੂ, ਤੇ ਉਹ ਕਹਿੰਦਾ ਮਤਲਬ ਕਿ ਸ਼ਿਮਲੇ ਘੁੰਮਣ ਆਓ, ਤਾਂ ਹਾਂ, ਤੇ ਅਸੀਂ ਜ਼ਰੂਰ ਆਵਾਂਗੇ ਜੇ ਤੁਹਾਡੀ ਮਾਮਾ ਨੇ ਚਾਹਿਆ।
ਘੁੰਮਣ ਫਿਰਨ ਆਇਆ ਕਰੋ।
ਤੁਹਾਡੇ ਮਾਮਾ ਹੀ ਨਹੀਂ ਚਾਹੁੰਦੇ ਕਿ ਅਸੀਂ ਆਈਏ ਉੱਥੇ ਘੁੰਮਣ ਸ਼ਿਮਲੇ, ਤੇ ਜੇ ਮਾਮਾ ਨੇ ਚਾਹਿਆ ਤਾਂ ਆਪਾਂ ਜ਼ਰੂਰ ਆਵਾਂਗੇ ਕ੍ਰਿਸ਼ੂ। ਓਕੇ ਗਾਇਸ, ਤੇ ਸੌਰੀ, ਛੇਵਾਂ ਕਮੈਂਟ ਹੈਗਾ ਪੂਜਾ ਸ਼ਰਮਾ ਦਾ, ਤੇ ਉਹਨਾਂ ਨੇ ਕਿਹਾ ਤੇ ਆਪਣੇ ਮਤਲਬ ਕਿ ਜਿਹੜੀ ਮੈਰਿਜ ਬਾਰੇ ਦੱਸੋ, ਤੁਹਾਡੀ ਮੈਰਿਜ ਕਿੱਦਾਂ ਹੋਈ ਹੈ। ਤਾਂ ਅਸੀਂ ਜ਼ਰੂਰ ਦੱਸਾਂਗੇ, ਤਾਂ ਅਸੀਂ ਸੈਪਰੇਟ ਵੀਡੀਓ ਜ਼ਰੂਰ ਬਣਾਵਾਂਗੇ। ਤਾਂ ਹਲੇ ਨਹੀਂ, ਥੋੜ੍ਹਾ ਜਿਹਾ ਹੋਰ ਮਤਲਬ ਚੈਨਲ ਗਰੋ ਕਰ ਜੇ, ਥੋੜ੍ਹਾ ਅੱਗੇ ਵਧ ਜੇ, ਫਿਰ ਆਪਾਂ ਆਪਣੀ ਮੈਰਿਜ ਬਾਰੇ ਸਾਰਾ ਕੁਝ ਦੱਸਾਂਗੇ, ਵੀਡੀਓ ਬਣਾਵਾਂਗੇ। ਤਾਂ ਉਹਦੇ ਲਈ ਟਾਈਮ ਵੀ ਸਾਨੂੰ ਖੁੱਲ੍ਹਾ ਚਾਹੀਦਾ, ਇੱਕ ਦਿਨ 'ਚ ਉਹ ਬਣੇ ਨਹੀਂ, ਹਫ਼ਤਾ 15 ਦਿਨ ਚਾਹੀਦੇ, ਕਿਉਂਕਿ ਸਾਡੀ ਸਟੋਰੀ ਬਹੁਤ ਲੰਬੀ ਹੈ। ਤੇ ਆਪਾਂ ਜ਼ਰੂਰ ਬਣਾਵਾਂਗੇ ਮੈਰਿਜ ਵਾਲੀ ਵੀਡੀਓ। ਓਕੇ ਪੂਜਾ ਸ਼ਰਮਾ।
ਸੱਤਵਾਂ comment ਹੈਗਾ ਮਮਤਾ ਖੁਰਾਨਾ ਕਾ, ਜਿਨ੍ਹਾਂ ਨੇ ਲਿਖਿਆ ਵਾ ਕਿ ਵੈਰੀ ਨਾਈਸ ਕਪਲ। ਤਾਂ ਅਸੀਂ ਹੈਗੇ ਨਾਈਸ, ਤਾਂ ਤੁਸੀਂ ਪਲੀਜ਼ ਇੱਦਾਂ ਹੀ ਸਾਨੂੰ ਸਪੋਰਟ ਕਰਦੇ ਰਹੋ। ਤੁਸੀਂ ਚੰਗੇ ਚੰਗੇ ਕਮੈਂਟ ਲਿਖਿਆ ਕਰੋ, ਔਰ ਤੁਸੀਂ ਇੰਨੇ ਚੰਗੇ ਕਮੈਂਟ ਲਿਖਦੇ, ਸਾਨੂੰ ਬਹੁਤ ਖੁਸ਼ੀ ਹੁੰਦੀ ਆ। ਪਰ ਕਈ ਵਿੱਚ ਵਿਚਾਲੇ ਗੰਦੇ ਜਿਹੇ ਕਮੈਂਟ ਆ ਜਾਂਦੇ, ਕਈ ਅੱਛੇ ਵੀ। ਜਿੰਨੇ ਮਤਲਬ ਸਾਡੇ ਸਟਾਰਟਿੰਗ 'ਚ ਜਿਹੜੇ ਸਾਨੂੰ ਦੇਖਦੇ ਆ ਤਾਂ ਉਹ ਤਾਂ ਵਧੀਆ ਕਰਦੇ, ਜਿਹੜੇ ਕਈ ਵਿੱਚ ਵਿਚਾਲੇ ਆ ਜਾਂਦੇ ਆ ਤਾਂ ਉਹ ਗੰਦੇ ਜਿਹੇ ਕਰਦੇ, ਉਹ ਸਾਨੂੰ ਵਧੀਆ ਨਹੀਂ ਲੱਗਦਾ।
ਤੇ ਬਾਕੀ ਮਮਤਾ ਖੁਰਾਨਾ ਜੀ, thank you ਇੰਨੇ ਸੋਹਣਾ ਕਮੈਂਟ ਕਰਨ ਲਈ।
ਤੇ ਮਮਤਾ ਖੁਰਾਨਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਗਾਇਸ, ਅੱਠਵਾਂ ਕਮੈਂਟ ਹੈਗਾ ਅਲੀ ਆਵਾਜ਼ ਦਾ, ਜਿਹੜੇ ਮਤਲਬ ਬਹੁਤ ਅੱਛੇ ਮਤਲਬ ਇਨਸਾਨ ਹੈਗੇ, ਬਹੁਤ ਵਧੀਆ ਇਨਸਾਨ ਨੇ, ਜਿਹੜੇ ਸਾਡੀ ਵੀਡੀਓ 'ਚ, ਹਰ ਵੀਡੀਓ 'ਚ ਕਮੈਂਟ ਜ਼ਰੂਰ ਕਰਦੇ, ਕੋਈ ਕਰੇ ਨਾ ਕਰੇ, ਇਹ ਜ਼ਰੂਰ ਕਰਦੇ, ਲਾਈਕ ਵੀ ਕਰਦੇ ਤੇ ਕਮੈਂਟ ਵੀ ਕਰਦੇ ਆ। ਅਲੀ ਆਵਾਜ਼ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਇੱਥੇ ਤੁਸੀਂ ਸਾਨੂੰ ਗੁੱਡ ਲਿਖਿਆ ਵਾ, ਤਾਂ thank you, ਤੁਸੀਂ ਸਾਨੂੰ ਇੰਨਾ ਵਧੀਆ ਸਮਝਦੇ ਹੋ ਜਾਂ ਕੁਛ ਵੀ। ਗਾਇਸ, ਨੌਵਾਂ ਕਮੈਂਟ ਹੈਗਾ ਪ੍ਰੇਮ ਪ੍ਰਜਾਪਤੀ ਦਾ, ਜਿਹੜਾ ਕਿ ਮੇਰਾ ਭਰਾ ਹੈਗਾ, ਮੇਰਾ ਮਤਲਬ ਰੀਅਲ ਭਰਾ ਹੈਗਾ। ਉਹਨੇ ਕਮੈਂਟ ਕੀਤਾ ਕਿ ਨਾਈਸ ਵਲੌਗ ਦੀ, ਮਤਲਬ ਉਹ ਮੇਰਾ ਭਰਾ ਬਹੁਤ ਅੱਛਾ ਹੈ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਪ੍ਰੇਮ ਜੀ, ਜਿਹੜਾ ਤੁਸੀਂ ਮੇਰੀ ਵੀਡੀਓ ਨੂੰ ਮਤਲਬ ਲਾਈਕ ਕਰਦੇ ਹੋ, ਫੋਲੋ ਕਰਦੇ ਹੋ, ਇੱਦਾਂ ਹੀ ਸਪੋਰਟ ਕਰਦੇ ਰਹੋ।
ਕਾ ਕਰ ਰਹੀ?
ਅੱਗੇ ਤੱਕ ਇਹ ਮਤਲਬ ਮੈਨੂੰ ਇਹ ਵੀ ਚਿੜਾਉਂਦੇ ਰਹਿੰਦੇ ਆ, ਤੇ ਅੱਗੇ ਤੱਕ ਸਪੋਰਟ ਕਰਦੇ ਰਹੋ। ਬਲਜੀਤ ਕੌਰ ਜੀ, ਮਤਲਬ ਕਿ ਬਹੁਤ ਬਹੁਤ ਤੁਹਾਡਾ ਧੰਨਵਾਦ, ਜਿਹੜਾ ਅੱਠਵਾਂ, 10ਵਾਂ ਕਮੈਂਟ ਹੈਗਾ, ਸੌਰੀ, ਭੁੱਲ ਜਾਂਦੀ ਹੈ। 10ਵਾਂ ਕਮੈਂਟ ਹੈਗਾ ਉਹਨਾਂ ਦਾ ਕਿ ਮੇਰੇ ਹਸਬੈਂਡ ਨੂੰ ਉਹਨਾਂ ਨੇ ਕਿਹਾ ਵਾ ਕਿ ਆਪਣੀ ਵਾਈਫ ਨੂੰ ਨਵੀਆਂ ਟੀ-ਸ਼ਰਟਾਂ ਲੈ ਕੇ ਦੇ ਦਿਓ, ਆਪ ਤਾਂ ਨਵੀਆਂ ਨਵੀਆਂ ਪਾਉਂਦੇ ਰਹਿੰਦੇ। ਤੇ ਐਕਚੁਅਲੀ ਪਤਾ ਕੀ ਹੈ, ਸਾਡੇ ਨਾ ਥੋੜ੍ਹਾ ਜਿਹਾ ਔਖਾ, ਜਿਹੜੀ ਮੇਰੇ ਹਸਬੈਂਡ ਦੀ ਟੀ-ਸ਼ਰਟ ਆ, ਅੱਜ ਦੀ ਨਹੀਂ, ਬਹੁਤ ਪੁਰਾਣੀ ਆ। ਮਤਲਬ ਮੇਰੇ ਵਿਆਹ ਨੂੰ ਤਾਂ ਹਾਲੇ 4-5 ਮਹੀਨੇ ਹੋਏ, ਉਹਨਾਂ ਦੇ ਪਹਿਲਾਂ ਦੀ ਟੀ-ਸ਼ਰਟਾਂ ਪਈਆਂ, ਤਾਂ ਐਕਚੁਅਲੀ ਸਾਨੂੰ ਔਖਾ ਹੋ ਰਿਹਾ ਵਾ। ਤੇ ਤੁਸੀਂ ਇੱਦਾਂ ਇੰਨਾ ਮੈਨੂੰ ਸਪੋਰਟ ਕਰਦੇ, ਇੱਦਾਂ ਹੀ ਕਰਦੇ ਰਹੋ ਹੈਂ। ਓਕੇ, ਤੁਸੀਂ ਸਾਰਿਆਂ ਨੇ ਜਿਨ੍ਹਾਂ ਨੇ ਵੀ ਕਮੈਂਟ ਕੀਤਾ, ਅਸੀਂ ਸਾਰਿਆਂ ਦੇ ਨਾਮ ਬੋਲਿਆ ਵੀਡੀਓ 'ਚ, ਤਾਂ ਪਲੀਜ਼ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਤੇ ਆ ਹੁਣ ਨਾ ਮੈਂ ਆਟਾ ਗੁੰਨਣ ਲੱਗੀ ਸੀ, ਆ ਦੇਖੋ ਆਟਾ ਗੁੰਨਿਆ, ਅਰਬੀ ਦੀ ਸਬਜ਼ੀ ਬਣਾਈ ਆ। ਤੇ ਸਾਡੇ ਇੱਥੇ ਨਾ ਅੰਧੇਰਾ ਜਿਹਾ ਹੋ ਗਿਆ, ਮੈਂ ਫਟਾਫਟ ਕੰਮ ਕਰ ਲੈਂਦੀ ਹਾਂ, ਫਿਰ ਉਸ ਤੋਂ ਬਾਅਦ ਮੈਂ ਭਾਂਡੇ ਧੋਣ ਜਾਣਾ ਵਾ।
ਬਾਕੀ ਗਾਇਜ਼, ਵਲੌਗ ਅੱਜ ਬਣਾਉਣਾ ਸੀ, ਬਟ ਇਹ ਵਲੌਗ ਬਣਾਇਆ ਨਹੀਂ। ਤੇ ਅਸੀਂ ਕੱਲ੍ਹ ਦੀ ਵੀਡੀਓ 'ਚ ਕਿਹਾ ਸੀਗਾ ਕਿ ਜਿਹੜੇ ਜਿਹੜੇ ਕਮੈਂਟ ਸੋਹਣੇ ਕਰਨਗੇ, ਅਸੀਂ ਉਹਨਾਂ ਦਾ Reply ਕਰਾਂਗੇ। ਇਸ ਕਰਕੇ ਅਸੀਂ ਅੱਜ ਇਹ ਵਾਲੀ ਵੀਡੀਓ ਬਣਾਈ ਹੈ।
ਤਾਂ ਹੀ ਆਪਾਂ Reply ਕੀਤਾ ਵਾ।
ਬਾਕੀ
ਤੇ ਪਲੀਜ਼ ਇੱਦਾਂ ਹੀ ਸਪੋਰਟ ਕਰਦੇ ਰਹੋ ਤੇ ਬਹੁਤ ਜ਼ਿਆਦਾ ਸਪੋਰਟ ਕਰੋ। ਤੇ ਅੱਜ ਦਾ ਵਲੌਗ ਅਸੀਂ ਇੱਥੇ ਹੀ ਐਂਡ ਕਰਦੇ, ਤੇ ਪਲੀਜ਼ ਮੇਰੇ ਵਲੌਗ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰੋ। ਪਲੀਜ਼ ਵੀਡੀਓ ਪੂਰੀ ਦੇਖਿਆ ਕਰੋ, ਅੱਧੀ ਅਧੂਰੀ ਵੀਡੀਓ ਨਾ ਦੇਖਿਆ ਕਰੋ। ਮੈਂ ਕੱਲ੍ਹ ਵੀ ਵੀਡੀਓ 'ਚ ਵਿਊ ਇੰਨੇ ਆਏ ਨਹੀਂ ਹੈਗੇ ਖਾਸ, ਤਾਂ ਪਲੀਜ਼ ਤੁਸੀਂ ਵੀਡੀਓ ਪੂਰੀ ਦੇਖਿਆ ਕਰੋ। ਓਕੇ, ਤੇ ਓਕੇ, ਬਾਏ।